ਅਰਬੀ ਵਿਕਣੀ ਆਈ ਆ ਵੀਰ ਨਾ ਸੇਰ ਕੁ ਲੈ ਦੇ ਮੈਨੂੰ ਵੇ, ਛਾਵੇਂ ਬਹਿ ਕੇ ਚੀਰ ਲੱਗੀ ਯਾਦ ਕਰੂੰਗੀ। ਸੂਟ ਮਰੀਨੇ ਦਾ ਲੈ ਦੇ ਵੀਰ ਨਾ ਮੈਨੂੰ, ਸੂਟ ਮਰੀਨੇ ਦਾ ਲੈ ਦੇ
ਵੀਰ ਨਾ ਮੈਨੂੰ, ਸੂਟ ਮਰੀਨੇ ਦਾ।
ਸਹੁਰੇ ਮੇਰੇ ਨੇ ਕਰੇਲੇ ਲਿਆਂਦੇ, ਸਹੁਰੇ ਮੇਰੇ ਨੇ ਕਰੇਲੇ ਲਿਆਂਦੇ, ਸੱਸ ਮੇਰੀ ਨੇ ਤੜਕੇ ਨੀ ਮੇਰੇ ਵਾਰੀ
ਐ ਲਫਾਫਾ ਖੜਕੇ ਨੀ ਮੇਰੇ ਵਾਰੀ, ਐ ਲਫਾਫਾ ਟੰਗੇ ਨੀ ਮੇਰੇ ਵਾਰੀ, ਐ ਲਫਾਫਾ ਟੰਗੇ ਨੀ ਮੇਰੇ ਵਾਰੀ, ਐ ਲਫਾਫਾ। ਕੜਾ ਆਰ ਦਾ ਵੇ, ਕੜਾ ਪਾਰ ਦਾ ਵੇ, ਸਾਨੂੰ ਤੁੰਬਾ ਸੁਣਾ ਜਾ ਇੱਕ ਸਾਰ ਦਾ ਵੇ, ਸਾਨੂੰ ਤੁੰਬਾ ਸੁਣਾ ਜਾ ਇੱਕ ਸਾਰ ਦਾ ਵੇ, ਸਾਨੂੰ ਤੁੰਬਾ ਸੁਣਾ ਜਾ ਇੱਕ ਸਾਰ ਦਾ ਵੇ।
ਮੈਂ ਤਾਂ ਭਾਬੀ ਅੰਬ ਦਾ ਬੂਟਾ, ਮੈਂ ਤਾਂ ਭਾਬੀ ਅੰਬ ਦਾ ਬੂਟਾ, ਤੂੰ ਕੇ ਲਾਵਣ ਜਾਵੇਂ ਨੀ, ਸੁੱਕ ਸੁੱਕ ਤੇਰੇ ਕਾਲਜ ਰਤੀ ਫਰਕ ਨਾ ਪਾਵੇ, ਧਰਮੀ ਬਾਬਲ ਦੀ ਦਾਗ ਨਾ ਲਾਵੇ, ਧਰਮੀ ਬਾਬਲ ਦੀ ਲਾਵੇ, ਧਰਮੀ ਬਾਬਲ ਦੀ।
ਮੈਨੂੰ ਯਾਦ ਨਾ ਨੀ ਉਹ ਕੌਣ ਖੜਾ ਹੈ ਮਜਾਜ ਬੜਾ, ਕਹਿੰਦਾ ਸੌਣ ਦੇ ਸ਼ਰਾਟੇ ਵਾਂਗੂ ਚੱਕ ਲੈ ਘੜਾ, ਕਹਿੰਦਾ ਸੌਣ ਦੇ ਸ਼ਰਾਟੇ ਵਾਂਗੂ ਚੱਕ ਲੈ ਘੜਾ, ਕਹਿੰਦਾ ਸੌਣ ਦੇ ਸ਼ਰਾਟੇ ਵਾਂਗੂ ਚੱਕ ਲੈ ਘੜਾ, ਕਹਿੰਦਾ ਸੌਣ ਸ਼ਰਾਟੇ ਵਾਂਗੂ ਚੱਕ ਲੈ ਘੜਾ।
ਗੰਨਾ ਭਰਿਆ ਖੀਰ ਦਾ ਪਰਦੇਸੀ ਮੁੰਡੇ ਖਾਣਗੇ, ਕੱਢ ਮੇਰੀ ਚੁੰਨੀ ਵੇ ਸਿਤਾਰੇ ਟੁੱਟ ਜਾਣਗੇ, ਕੱਢ ਮੇਰੀ।
ਚਲੋ।
ਜੱਗ ਜਿਉਣ ਵੱਡੀਆਂ ਭਰਜਾਈਆਂ, ਦੁੱਧ ਮੰਗੇ ਪਾਣੀ ਦਿੰਦੀਆਂ।
ਜੱਗ ਜਿਉਣ ਵੱਡੀਆਂ ਭਰਜਾਈਆਂ, ਦੁੱਧ ਮੰਗੇ ਪਾਣੀ ਦਿੰਦੀਆਂ।
ਦਾਸ
ਨੂੰ ਜਾਗ ਨਾ ਲਾਈਂ, ਅੱਜ ਮੇਰਾ ਵੀਰ ਆਊਗਾ। ਕੰਜਰੀ ਨੇ ਜਾਗ ਦਾ ਲਾਇਆ।
ਆ ਜਾ ਆਪਾਂ ਨੱਚ ਚੱਲ। ਜੇ ਜੱਟੀਏ ਜੱਟ ਕੁੱਟਣਾ ਹੋਵੇ, ਜੇ ਜੱਟੀਏ ਜੱਟ
ਕੁੱਟਣਾ ਹੋਵੇ, ਕੁੱਟੀਏ ਸੰਦੂਕਾਂ ਓਹਲੇ ਨੀ, ਪਹਿਲਾਂ ਜੱਟ ਤੋਂ ਮੱਕੀ ਪਿਹਾਈਏ,
ਫੇਰ ਪਿਹਾਈਏ ਛੋਲੇ ਨੀ ਜੱਟੀਏ ਦੇ ਦਬਕਾ।
ਜੱਟ ਨਾ ਬਰਾਬਰ ਬੋਲੇ ਨੀ ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ ਬੋਲੇ ਨੀ ਜੱਟੀਏ ਦੇ ਦਬਕਾ। ਅਸਾਂ ਤਾਂ ਮਾਹੀਆ ਦਰ ਦੇ ਸਾਹਮਣੇ ਉੱਚਾ ਚੁਬਾਰਾ ਪਾਉਣਾ, ਵੱਖਰੇ ਹੋ ਕੇ ਮਰਜ਼ੀ ਕਰਨੀ, ਆਪਣਾ ਹੁਕਮ ਚਲਾਉਣਾ, ਬਈ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮਾੜਕ ਨਾਲ ਆਉਣਾ, ਬਈ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ।
ਤੇਰੀ ਝੰਜ ਦਾ ਛਣਕਾਰਾ ਅੱਧੀ ਰਾਤ ਵੱਜਦਾ, ਗੇੜਾ ਦੇ ਦੇ
ਸੱਜਦਾ, ਗੇੜਾ ਦੇ ਦੇ ਨੀ ਮੁਟਿਆਰੇ
ਤਾਂ ਸੱਜਦਾ, ਗੇੜਾ ਦੇ ਦੇ ਗਿੱਧਾ ਤਾਂ ਸੱਜ।
ਗਾਉਣ ਜਾਣਦੀ ਮੈਂ ਨਾ ਗਿੱਧੇ ਵਿੱਚ ਹਾਰੀ ਨੀ, ਇੱਧਰ ਰੁਮਾਲ
ਹੱਲਿਆ, ਹੱਲੀ ਫੁਲਕਾਰੀ ਬਈ ਇੱਧਰੋਂ ਰੁਮਾਲ ਹੱਲਿਆ, ਮੇਰੀ ਇੱਧਰੋਂ ਹੱਲੀ ਫੁਲਕਾਰੀ ਬਈ ਇੱਧਰੋਂ ਰੁਮਾਲ ਹੱਲਿਆ। ਪਿੱਪਲਾਂ ਨੂੰ ਲੱਗਣ ਪਵੀਸੀਆਂ ਵੇ ਜ਼ਾਲਮਾ, ਬੋਹੜਾਂ ਨੂੰ ਲੱਗ ਗਈਆਂ ਬੋਲਾਂ ਜ਼ਾਲਮਾ। ਵੇ ਮੈਂ ਰੁੱਸੀ ਕਦੇ ਨਾ ਬੋਲਾਂ ਜ਼ਾਲਮਾ, ਵੇ ਮੈਂ ਰੁੱਸੀ ਕਦੇ ਨਾ ਬੋਲਾਂ ਜ਼ਾਲਮਾ, ਵੇ ਮੈਂ ਰੁੱਸੀ ਕਦੇ ਨਾ ਬੋਲਾਂ ਜ਼ਾਲਮਾ।
ਮੁੰਡਿਆ।
ਮੈਨੂੰ ਬੋਲੀ ਪਾ ਕੇ।
ਹਾਂ।
ਹੋਰਾਂ ਦੇ ਵੀਰੇ
ਥੋੜੇ ਆ ਲਾਵਾਂ।
ਬਹਿੰਦੇ ਵੀਰਾ ਬਾਂਹ ਹੱਥ ਵਿੱਚ ਨੀ ਉਹਦੇ ਚਿੱਟੀਆਂ ਕਿਤਾਬਾਂ, ਹੱਥ ਵਿੱਚ ਨੀ ਉਹਦੇ ਚਿੱਟੀਆਂ ਕਿਤਾਬਾਂ, ਹੱਥ ਵਿੱਚ ਨੀ।
ਨਾ ਇਹਨਾਂ ਦਾ ਲਾ ਲੈਂਦੇ ਹਾਂ। ਅੱਛਾ।
ਵੀਰੇ ਕੁੰਡਾਂ ਤੇ ਬਹਿੰਦੇ, ਮੇਰਾ ਵੀਰਾ
ਹੱਥ ਵਿੱਚ ਨੀ ਉਹਦੇ ਸੋਨੇ ਦੀ ਦਾਤਣ ਹੱਥ ਵਿੱਚ ਨੀ। ਬੱਦਲਾਂ ਚੋਂ ਚੰਨ ਜਿਵੇਂ ਟੇਢਾ ਟੇਢਾ ਝਾਕਦਾ, ਮੈਂ ਗੋਰੀ ਤੂੰ ਕਾਲਾ ਵੇ ਭੁਲੇਖਾ ਪਾ ਮੇਰਾ। ਤੇਰੀ ਮੇਰੀ ਜੋੜੀ ਨਹੀਂਓ ਜੱਚਦੀ ਸੂਰਜਣਾ, ਤੂੰ ਕਾਲਾ ਮੈਂ ਲਾਟੂ ਵਾਂਗੂ ਜਗਦੀ ਸੂਰਜਣਾ, ਤੂੰ ਕਾਲਾ ਮੈਂ ਲਾਟੂ ਵਾਂਗੂ ਜਗਦੀ ਸੂਰਜਣਾ, ਤੂੰ ਕਾਲਾ ਮੈਂ ਲਾਟੂ ਵਾਂਗੂ ਜਗਦੀ ਸੂਰਜਣਾ। ਹੋਵੇ ਕਾਲਾ,
ਅਕਲ ਹੋਵੇ ਨੀ
ਭਾਵੇਂ ਰੰਗ ਹੋਵੇ ਕਾਲਾ।
ਅੰਬ ਕੋਲੇ ਇਮਲੀ, ਆਕਾਸ਼ ਕੋਲੇ ਕਿੱਕਰਾਂ, ਅਕਲ ਬਿਨਾਂ ਨੀ ਸਹੁਰੇ ਕਰਦੇ ਨੇ ਟਿੱਚਰਾਂ, ਅਕਲ ਬਿਨਾਂ ਨੀ ਸਹੁਰੇ ਕਰਦੇ ਨੇ ਟਿੱਚਰਾਂ, ਅਕਲ ਬਿਨਾਂ ਨੀ। ਅੰਬ ਕੋਲੇ ਇਮਲੀ, ਆਕਾਸ਼ ਕੋਲੇ ਟਾਹਲੀ, ਅਕਲ ਬਿਨਾਂ ਨੀ ਤੇਰਾ ਰੂਪ ਜਾਊ ਖਾਲੀ।
ਮੇਰੀ ਬੋਲੀ ਪਾ ਮੇਰੀ ਬੋਲੀ ਤਾਂ ਲਾਈ ਜਾਂਦੇ ਸਾਰੇ।
ਅਕਲ ਬਿਨਾਂ ਨੀ ਤੇਰਾ ਖਾਲੀ। ਕਦੋਂ ਚੰਦਰੀ ਵਿਸੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ, ਕਦੋਂ ਚੰਦਰੀ ਵਿਸੋੜੇ ਪਾਵੇ।
ਤੇਰਾ ਮੇਰਾ ਪਿਆਰ ਸਹੇਲੀਏ ਬੰਦ ਡੱਬੇ ਵਿੱਚ ਰੱਖਣਾ, ਜਿਹੜਾ ਆਪਣੇ ਪਿਆਰ ਨੂੰ ਛੇੜੂ ਜਾਂ ਸਰਕਾਰੀ ਦੱਸਣਾ। ਨੀ ਆਪਾਂ ਦੋਵਾਂ ਨੇ ਵਿੱਚ ਖਾੜੇ
ਦੇ ਨੱਚਣਾ, ਨੀ ਆਪਾਂ ਦੋਵਾਂ ਨੇ ਵਿੱਚ ਖਾੜੇ ਦੇ ਨੱਚਣਾ,
ਨੀ ਆਪਾਂ ਦੋਵਾਂ ਨੇ ਵਿੱਚ ਖਾੜੇ ਦੇ।
ਲੰਮੀ ਸੜਕ ਤੇ ਚੱਲਦਾ ਠੇਲਾ, ਗੱਡੀ ਚੱਲੇ ਪਟਿਆਲੇ, ਕਰਮਾਂ ਦੇ ਫੁੱਲ ਟੈਂ ਟੈਂ ਕਰਦੇ, ਸੜਕਾਂ ਲੈਣ ਹਲਾਰੇ, ਲੀਲੀਆਂ ਪੈਂਟਾਂ।
ਇੱਕ ਹੋਰ। ਅੱਛਾ, ਇਹਨਾਂ ਕਿੰਨੀ ਮੂੰਹ ਰੱਖੋ ਤੁਸੀਂ ਆਪਦਾ।
ਲੰਮੀ ਸੜਕ ਤੇ ਚੱਲਦਾ ਠੇਲਾ, ਗੱਡੀ ਚੱਲੇ ਪਟਿਆਲੇ, ਕਰਮਾਂ ਦੇ ਫੁੱਲ ਟੈਂ ਟੈਂ ਕਰਦੇ, ਕਣਕਾਂ ਲੈਣ ਹਲਾਰੇ, ਲੀਲੀਆਂ ਪੈਂਟਾਂ ਦੇ ਕਾਜ ਕਰੀ ਮੁਟਿਆਰੇ, ਲੀਲੀਆਂ ਪੈਂਟਾਂ ਦੇ ਕਾਜ ਕਰੀ ਮੁਟਿਆਰੇ।
ਤੂੰ ਵੀ ਲੜੇ।
ਮੈਂ ਕਿਤੇ ਵਿੱਚ ਵੜ ਗਈ, ਸਮਝੀ ਤੂਰ ਅੰਬਰ ਨੂੰ ਚੜ ਗਈ, ਉੱਥੇ ਮਾਰੂੰਗੀ ਲਲਕਾਰਾ ਵੇ, ਇੰਬਲੀ ਦੇ ਹੇਠ ਆ ਜਾ ਨੱਚੀਏ ਦਿਲਦਾਰਾ ਵੇ, ਇੰਬਲੀ ਦੇ ਹੇਠ ਆ ਜਾ ਨੱਚੀਏ ਦਿਲਦਾਰਾ ਵੇ, ਇੰਬਲੀ ਦੇ ਹੇਠ ਆ ਜਾ ਨੱਚੀਏ ਦਿਲਦਾਰਾ ਵੇ, ਇੰਬਲੀ ਦੇ।
ਵੀਰੇ ਲਾ ਦਾਂ ਮੈਂ?
ਮੈਂ ਤੇ ਨਣਦ ਦੋਨੇ ਸਾਗ ਲੈਣ ਚੱਲੀਆਂ, ਮੈਂ ਤੇ ਨਣਦ ਦੋਨੇ ਸਾਗ ਲੈਣ ਚੱਲੀਆਂ।
ਅਮਨ, ਆਹ ਤੁਹਾਡਾ ਹੈਗਾ?
ਪਹਿਲੀ ਗੰਦਲ ਹੱਥ ਪਾਇਆ ਨਣਦ ਦੇ, ਕਾਲਾ ਨਾਗ ਮੇਲਦਾ ਆਇਆ ਨਣਦ ਦੇ, ਕਾਲਾ ਨਾਗ ਮੇਲਦਾ ਆਇਆ ਨਣਦ ਦੇ।
ਬੋਲੀ ਤਾਂ ਮੈਨੂੰ ਪਾਉਣੀ ਨਹੀਂ ਆਉਂਦੀ, ਬੋਲੀ ਤਾਂ ਮੈਨੂੰ ਪਾਉਣੀ ਨਹੀਂ ਆਉਂਦੀ, ਬੋਲੀ ਪਾ ਕੇ ਜਾਊਂ।
ਰੇਲ ਬਣਾ ਕੇ ਜਾਉਂ ਵਿੱਚ ਕੁੜੀਆਂ ਦੀ, ਰੇਲ ਬਣਾ ਕੇ ਜਾਉਂ ਵਿੱਚ ਕੁੜੀਆਂ ਦੀ, ਰੇਲ ਬਣਾ ਕੇ ਜਾਉਂ ਵਿੱਚ ਕੁੜੀਆਂ ਦੀ। ਆ ਨੀ ਨੱਚੀਏ ਆਪਾਂ ਦੋਵੇਂ ਨੱਚੀਏ, ਆ ਨੀ ਨੱਚੀਏ। ਬੋਲੀ ਪਾਇਆ ਕਰੋ ਸਮਾਰ ਕੇ। ਕਾਲੇ ਨਾਗਾਂ ਦੀ ਜੋੜੀ ਓਏ, ਜੋੜੀ ਕਾਲੇ ਨਾਗਾਂ ਦੀ ਜੋੜੀ ਓਏ, ਜੋੜੀ ਕਾਲੇ ਨਾਗਾਂ ਦੀ ਜੋੜੀ ਓਏ, ਜੋੜੀ ਨਾਗਾਂ ਦੀ ਜੋੜੀ ਓਏ।
ਮੰਦਾਣੀਆਂ ਮੰਦਾਂ
ਮੈਂ ਕਿਤੇ ਇੱਥੇ ਤਾਂ ਉਹਦੀ ਆਵਾਜ਼ ਬਾਹਲੀ ਆਈ ਜਾਂਦੀ ਹੈ ਜੀ। ਭਾਈ, ਉਹਦੀ ਆਵਾਜ਼ ਵੱਧ ਆਈ ਜਾਂਦੀ ਹੈ, ਤੁਹਾਡੀ ਘੱਟ ਆਉਂਦੀ ਹੈ। ਜਾਂ ਤਾਂ ਆ ਵੀ ਲਾ ਦਿਓ।
ਪਾਉ ਕੁੜੀ ਇਹ ਪਾਉਂਦੀ ਆ ਬੋਲੀ।
ਜਾਂ ਤਾਂ ਮਾੜਾ ਜਿਹਾ ਆਪਾਂ ਦੂਰ ਹੋਈਏ, ਫਿਰ ਤਾਂ ਕੋਈ ਗੱਲ ਬਣੂ, ਤਾਂ ਉਹਦੀ
ਐਡਾ ਵੱਡਾ ਟੋਆ ਮੈਥੋਂ ਟੱਪਿਆ ਨਾ ਜਾਵੇ, ਐਡਾ ਵੱਡਾ ਟੋਆ ਮੈਥੋਂ ਟੱਪਿਆ ਨਾ ਜਾਵੇ, ਨੌਕਰੀ ਲਵਾ ਦੇ ਗੋਹਾ ਪੱਥਿਆ ਨਾ ਜਾਵੇ, ਨੌਕਰੀ ਲਵਾ ਦੇ ਗੋਹਾ ਪੱਥਿਆ ਨਾ ਜਾਵੇ, ਨੌਕਰੀ ਲਵਾ ਦੇ ਗੋਹਾ ਪੱਥਿਆ ਨਾ ਜਾਵੇ। ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਨੱਚੋ ਤਾਂ ਸਹੀ, ਕੁੜੀ ਦਾ ਹੌਸਲਾ ਵਧੇ ਮਾੜਾ ਮੋਟਾ ਤੁਸੀਂ।
ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਹੋਰਾਂ ਦੇ ਵੀਰੇ ਤਾਂ ਦੋ ਕੁੜੀਓ, ਮੇਰਾ ਵੀਰਾ ਇੱਕ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ। ਮਸਲੰਮੇ ਹੋ ਜੀਜਾ
ਆਹ ਰੱਖ, ਇੱਕ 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 ਪਾਇਆ ਕਰੋ ਬੋਲੀ।
ਹੋਰਾਂ ਦੇ ਜੀਜੇ ਤਾਂ ਲੰਮ ਤੜੰਮੇ, ਮੇਰਾ ਜੀਜਾ ਗੁੱਠ ਮੁਠੀਆ, ਜਿਵੇਂ ਸੜਕ ਤੇ ਰੁੜਦਾ
ਮੁਠੀਆ,
ਸੜਕ ਤੇ ਰੁੜਦਾ।
ਤਾਂ ਲੰਮਾ ਸਲੰਮੇ, ਹੋਰਾਂ ਜੀਜਾ ਮੇਚਦਾ ਨੀ, ਡੀਟੀ ਰੋਡ ਤੇ ਸਮੋਸੇ ਵੇਚਦਾ ਨੀ, ਡੀਟੀ ਰੋਡ ਤੇ ਸਮੋਸੇ ਵੇਚਦਾ ਨੀ।
ਸੰਨਾ ਭਰਿਆ ਖੀਰ ਦਾ ਪਰਦੇਸੀ ਬੰਦੇ ਖਾਣਗੇ, ਛੱਡ ਮੇਰੀ ਚੁੰਨੀ ਵੇ ਸਿਤਾਰੇ ਟੁੱਟ ਜਾਣਗੇ।
ਛੱਡ ਮੇਰੀ ਚੁੰਨੀ ਵੇ ਸਿਤਾਰੇ ਟੁੱਟ ਜਾਣਗੇ।
ਛੱਡ ਮੇਰੀ ਚੁੰਨੀ ਵੇ ਸਿਤਾਰੇ।
ਮਨਜੀਤ ਬਣਦੀ ਸਾਹਮਣੀ ਸਵਾਤ ਵਿੱਚ ਆਲੇ ਨੀ, ਮੈਂ ਕਿਉਂ ਪਾਵਾਂ ਚੰਮ ਦੀ ਜੁੱਤੀ, ਮੇਰੀ ਸੱਸ ਦੇ ਸਲੀਪਰ ਕਾਲੇ ਨੀ, ਮੈਂ ਕਿਉਂ ਪਾਵਾਂ ਚੰਮ
ਦੀ ਜੁੱਤੀ, ਮੇਰੀ ਸੱਸ ਦੇ ਸਲੀਪਰ ਕਾਲੇ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਹਿ ਜਾ ਗੁੱਸੇ, ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ, ਤੇਰੀ ਮਾਂ ਖੜਕਾਉਣੀ ਆ। ਹੋਰਾਂ ਦੇ ਵੀਰੇ ਤਾਂ ਖੁੰਡਾਂ ਉੱਤੇ ਬਹਿੰਦੇ, ਹੋਰਾਂ ਦੇ ਵੀਰੇ ਤਾਂ ਖੁੰਡਾਂ ਉੱਤੇ ਬਹਿੰਦੇ, ਮੇਰਾ ਵੀਰਾ ਸੱਥ ਵਿੱਚ ਨੀ, ਉਹਦੇ ਸੋਨੇ ਦੀ ਦਾਤਣ ਹੱਥ ਵਿੱਚ ਨੀ, ਉਹਦੇ ਸੋਨੇ ਦੀ ਦਾਤਣ ਹੱਥ ਵਿੱਚ ਨੀ। ਉੱਤੇ ਬਹਿੰਦੇ ਜੀਜਾ ਟੋਬੇ ਤੇ ਨਾਲਾ ਟੁੱਟਿਆ ਪਜਾਮਾ ਮੋਢੇ ਤੇ, ਨਾਲਾ ਟੁੱਟਿਆ ਪਜਾਮਾ ਮੋਢੇ ਤੇ।
ਹੱਥ ਲੱਭ ਤੇ ਕਿਹੜਾ ਦੇ ਦੇ, ਕਿਹੜਾ ਦੇ ਦੇ।
ਘੇਰਾ ਹੋਰ ਵਧਾ ਲਓ, ਚਾਹੇ ਇੱਧਰ ਨੂੰ ਆ ਜਾਓ।
ਮਿਲਣ ਆਣੇ ਆ ਕੇ ਜਦੋਂ ਗਿੱਧੇ ਨੂੰ
ਜਦੋਂ ਮੇਲਣਾਂ ਨੇ ਆ ਕੇ ਗਿੱਧੇ ਨੂੰ ਸ਼ਿੰਗਾਰਿਆ, ਖੁੰਡਾਂ ਉੱਤੇ ਬੈਠੇ ਹਰ ਇੱਕ ਨੂੰ ਵੰਗਾਰਿਆ। ਲੋਕਾਂ ਦੀਆਂ ਨਜ਼ਰਾਂ ਤੋਂ ਬਚ ਨੀ ਮੇਲਣੇ, ਲੱਕ ਨੂੰ ਹਿਲਾ ਕੇ ਜ਼ਰਾ ਨੱਚ ਨੀ ਮੇਲਣੇ, ਲੱਕ ਨੂੰ ਹਿਲਾ ਕੇ ਜ਼ਰਾ ਨੱਚ ਨੀ ਮੇਲਣੇ।
ਉੱਚੇ ਟਿੱਬੇ ਮੇਰੀ ਮੂੰਗੀ, ਉੱਚੇ ਟਿੱਬੇ ਮੇਰੀ ਮੂੰਗੀ ਦਾ ਬੂਟਾ, ਉੱਚੇ ਟਿੱਬੇ ਮੇਰੀ ਮੂੰਗੀ ਦਾ ਬੂਟਾ, ਉਹਨੂੰ ਆ ਗਿਆ ਮੁੜਕਾ 125 ਦਾ, ਮੇਰੇ ਵੀਰ ਦਾ ਕੁੜਤਾ ਨੀ 125 ਦਾ, ਮੇਰੇ ਵੀਰ ਦਾ ਕੁੜਤਾ।
ਨਦੀ ਕਿਨਾਰੇ ਕੋਇਲ ਬੋਲਦੀ, ਨਦੀ ਕਿਨਾਰੇ ਕੋਇਲ ਬੋਲਦੀ, ਅੰਬੀਆਂ ਨੂੰ ਪੈ ਗਿਆ ਬੂਰ, ਲਹਿੰਗਾ ਚੱਕ ਲਾ ਗੋਰੀਏ, ਚੱਕ ਦੇ ਲਹਿੰਗਾ ਚੱਕ ਲਾ ਗੋਰੀਏ, ਉੱਤੇ ਪੈਂਦੀ ਧੂੜ, ਲਹਿੰਗਾ ਚੱਕ ਲਾ ਗੋਰੀਏ, ਉੱਤੇ ਪੈਂਦੀ ਧੂੜ।
ਚੜ੍ਹਿਆ ਜੇਠ ਹਾੜ ਦਾ ਮਹੀਨਾ, ਮੈਨੂੰ ਆਉਂਦਾ ਬੜਾ ਪਸੀਨਾ।
ਲਓ ਤੁਸੀਂ, ਕੁੜੀ ਇੰਨੀ ਸੋਹਣੀਆਂ ਬੋਲੀਆਂ ਪਾਉਂਦੀ ਹੈ।
ਚੜ੍ਹਿਆ ਜੇਠ ਹਾੜ ਦਾ ਮਹੀਨਾ, ਮੈਨੂੰ ਆਉਂਦਾ ਬੜਾ ਪਸੀਨਾ। ਚੜ੍ਹਿਆ ਜੇਠ ਹਾੜ ਦਾ ਮਹੀਨਾ, ਮੈਨੂੰ ਆਉਂਦਾ ਬੜਾ ਪਸੀਨਾ। ਹਾਏ ਹਾਏ ਗਰਮੀ ਦਾ ਜ਼ੋਰ ਐ, ਗਰਮੀ ਦਾ ਜ਼ੋਰ ਐ, ਛੱਡ ਪੱਖੀਆਂ ਵੇ ਮੈਨੂੰ ਏਸੀ ਦੀ ਲੋੜ ਐ, ਛੱਡ ਪੱਖੀਆਂ ਵੇ ਮੈਨੂੰ ਏਸੀ ਦੀ ਲੋੜ ਐ।
ਜੇਠ ਜਠਾਣੀ ਅੰਦਰ ਪੈਂਦੇ, ਜੇਠ ਜਠਾਣੀ ਅੰਦਰ ਪੈਂਦੇ, ਮੇਰਾ ਮੰਜਾ ਤਾਣੀ ਤੇ, ਨਾ ਰੋ ਪੱਪੂ ਤੇਰਾ ਪਾਪਾ ਪਾਣੀ ਤੇ, ਨਾ ਰੋ ਪੱਪੂ ਤੇਰਾ ਪਾਪਾ ਪਾਣੀ ਤੇ।
ਗਿੱਧੇ ਵਿੱਚ ਜਦ ਮੈਂ ਨੱਚਾਂ, ਸੂਰਜ ਵੀ ਮੱਥਾ ਟੇਕਦਾ, ਲੁਧਿਆਣੇ ਪਟਿਆਲਾ ਖੜ ਖੜ ਦੇਖਦਾ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਦੇਖਦਾ।
ਜੱਟੀ ਨੱਚੇ,